ਸੂਬੇ ਦੇ ਵਿੱਚ ਹੋ ਰਹੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ। ਤਾਂ ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਜਲੰਧਰ ਤੋਂ ਸਾਹਮਣੇ ਹੈ, ਜਿੱਥੇ ਦੱਸਦੀ ਕਿ ਮੈਡੀਕਲ ਹਾਲ ਦੇ ਵਿੱਚ ਦਿਨ ਦਿਹਾੜੇ ਲੁਟੇਰਿਆਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਤੇਜ਼ ਧਾਰ ਹਥਿਆਰਾਂ ਦੀ ਨੋਕ ਤੇ ਨਗਦੀ ਲੁੱਟ ਕੇ ਜਿਹੜੇ ਉਹ ਰਫੂ ਚੱਕਰ ਹੋ ਜਾਂਦੇ ਨੇ। ਤਾਂ ਬਿਲਕੁਲ ਮੈਡੀਕਲ ਹਾਲ ਦੇ ਜਿਹੜੇ ਮਾਲਕ ਹੈ, ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਦੱਸਿਆ ਕਿ ਦੋ ਵਿਅਕਤੀ ਆਏ ਸੀ ਜਿਨ੍ਹਾਂ ਦੇ ਕੋਲ ਤੇਜ਼ ਧਾਰ ਹਥਿਆਰ ਸੀ। ਤਾਂ ਉਸ ਵੇਲੇ ਦੁਕਾਨ ਦੇ ਵਿੱਚ ਬਹੁਤੇ ਗਾਹਕ ਤਾਂ ਨਹੀਂ ਸੀ, ਸਗੋਂ ਦੀ ਇੱਕ ਵਿਅਕਤੀ ਨੇ, ਜੀ ਹਾਂ, ਇੱਕ ਲੁਟੇਰੇ ਨੇ ਮੈਡੀਕਲ ਸਟੋਰ ਦੇ ਮਾਲਕ ਨੂੰ ਕਿਹਾ ਕਿ ਜੇਕਰ ਉਸਨੇ ਚਲਾਕੀ ਕਰਨ ਦੀ ਕੋਸ਼ਿਸ਼ ਕੀਤੀ ਜਾਂ ਪੁਲਿਸ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਕੋਲ ਇੱਕ ਪਿਸਟਲ ਵੀ ਹੈ। ਜੀ ਹਾਂ, ਕਿਸ ਤਰੀਕੇ ਦੇ ਨਾਲ ਪਿਸਟਲ ਦੀ ਨੋਕ ਦੇ ਉੱਤੇ ਲੱਖਾਂ ਦੀ ਕਹਿ ਸਕਦੇ ਹਾਂ ਨਗਦੀ ਖੋਹ ਕੇ ਰਫੂ ਚੱਕਰ ਹੋ ਜਾਂਦੇ ਨੇ, ਸਮਾਨ ਚੁੱਕ ਕੇ ਲੈ ਜਾਂਦੇ ਨੇ। ਤਾਂ ਉਸ ਵੇਲੇ ਹੰਗਾਮਾ ਹੋ ਜਾਂਦਾ ਹੈ। ਤਾਂ ਮੌਕੇ ਦੀਆਂ ਜਿਹੜੀਆਂ CCTV ਤਸਵੀਰਾਂ ਸਾਹਮਣੇ ਆਈਆਂ ਨੇ, ਇਸ ਗੱਲ ਦੀ ਗਵਾਹੀ ਭਰਦੀਆਂ ਨੇ ਕਿ ਚੋਰ ਹੋਣ, ਲੁਟੇਰੇ ਹੋਣ, ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਹੁਣ ਕੋਈ ਵੀ ਖੌਫ ਨਹੀਂ ਰਿਹਾ। ਤਾਂ ਬਾਜ਼ਾਰਾਂ ਦੇ ਵਿੱਚ ਦਿਨ ਦਿਹਾੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਜਿਹੜਾ ਅੰਜਾਮ ਦਿੱਤਾ ਜਾ ਰਿਹਾ।
ਕੀ ਨਾਮ ਆਪਣਾ ਦੁਕਾਨ ਵੀ?
ਜੀਵੇਸ਼, ਇੰਪੀਰੀਅਲ ਮੈਡੀਕਲ ਹਾਲ।
ਕੀ ਗੱਲ ਕੀ ਹੋਈ ਭਾਜੀ?
ਦੋ ਬੰਦੇ ਆਏ ਜੀ, ਇੱਕ ਲੰਬਾ ਸੀ, ਇੱਕ ਛੋਟਾ ਜੀ ਥੋੜਾ ਜਿਹਾ।
ਥੱਲੇ ਕਰ ਮਾਈਕ
ਇੱਕ ਨੇ ਗੰਡਾਸਾ ਕੱਢਿਆ, ਇੱਕ ਨੇ ਕੱਢੀ ਲੋਹੇ ਦੀ ਉਹ ਮਤਲਬ ਕਿਰਪਾਨ ਜੀ।
ਰੋਡ।
ਉਹਨੇ ਆਹ ਦੇਖ ਲਓ, ਜੇ ਦੇਖ ਸਕਦੇ ਹੋ, ਇੱਥੇ ਉਹਨੇ ਮਾਰੀ ਦੋ ਵਾਰੀ ਤੇ ਸਾਨੂੰ ਕਿਹਾ ਕਿ ਪਿੱਛੇ ਹੋ ਜਾਓ, ਮੈਂ ਆਪਣੇ ਆਪ ਪਿੱਛੇ ਹੋ ਜਾਓ, ਮੈਂ ਵਰਨਾ ਕਰ ਦੇਣਾ ਕੁਛ। ਆਪਾਂ ਪਿੱਛੇ, ਮੈਂ ਉੱਥੇ ਜਾ ਕੇ ਖੜਾ ਹੋ ਗਿਆ ਜੀ, ਬਾਕੀ ਸਾਰੇ ਉੱਪਰ ਚਲੇ ਗਏ ਮੇਰੇ ਦੁਕਾਨ ਵਾਲੇ। ਇੱਕ ਆਇਆ ਵਿੱਚੋਂ ਛੋਟੇ ਵਾਲਾ, ਉਹਨੇ ਇੱਥੇ ਆ ਕੇ ਸਾਰਾ ਕੈਸ਼ ਕੱਢ ਲਿਆ ਤੇ ਕਰਕੇ ਚਲਾ ਗਿਆ। ਮੈਂ ਇੱਥੇ ਤੱਕ ਜਦੋਂ ਆਇਆ ਉਹਨੂੰ ਫੜਦਾ ਹੋਇਆ, ਉਹ ਇੱਥੇ ਬਾਹਰ ਖੜਾ ਸੀ। ਮੈਨੂੰ ਕਹਿੰਦਾ ਮੇਰੇ ਕੋਲ ਪਿਸਤੌਲ ਹੈਗੀ ਹੈ ਤੇ ਕੀ ਕਹਿੰਦੇ ਆ, ਮੈਨੂੰ ਚਲਾਨ ਤੇ ਮਜਬੂਰ ਨਾ ਕਰੀ।
ਹੂੰ।
ਉਹ ਕਹਿ ਕੇ ਉਹ ਚਲਾ ਗਿਆ। ਉਹ ਪਹਿਲੇ ਵਾਲਾ ਨੇ ਅੱਗੇ ਬਾਹਰ ਜਾ ਕੇ ਬਾਈਕ ਸਟਾਰਟ ਕੀਤਾ ਤੇ ਦੂਜਾ ਜਾ ਕੇ ਬਹਿ ਕੇ ਦੌੜ ਗਿਆ ਮੇਰੇ। ਹਾਂਜੀ।
ਹਾਂ, ਇਹ ਪਤਾ ਲੱਗਾ ਕਾਹਤੇ ਆਏ ਸੀਗੇ?
ਬਾਈਕ ਤੇ ਸੀਗੇ ਜੀ।
ਹਾਂ, ਕੈਸ਼ ਕਿੰਨਾ ਕੁ ਸੀ ਸਰ?
40-45 ਹਜ਼ਾਰ ਸੀਗਾ ਜੀ।
ਹੂੰ।
ਟੋਟਲ ਕਿੰਨੇ ਜਣੇ ਸੀਗੇ?
ਦੋ ਸੀਗੇ ਟੋਟਲ ਜੀ।
ਦੋ ਜਣੇ ਸੀ।
ਤੇ ਉਹਨਾਂ ਮੂੰਹ ਕੋ ਢੱਕੇ ਹੋਏ ਸੀ ਜਾਂ ਕਿੱਦਾਂ?
ਅੱਗੇ ਅੱਗੇ।
ਮੂੰਹ ਉਹਨਾਂ ਨੇ ਪੂਰੇ ਢੱਕੇ ਹੋਏ ਸੀ, ਮਤਲਬ ਚੁੰਨੀ ਪੂਰੀ ਬੰਨੀ ਹੋਈ ਸੀ, ਸਿਰਫ ਅੱਖਾਂ ਤੱਕ ਹੀ ਦਿਖਦੀ ਸੀ। ਲੰਬੇ ਜਿਹੇ ਪਤਲੇ ਜਿਹੇ ਸੀਗੇ। ਇੱਕ ਨੇ ਪੀਲਾ ਰੰਗ ਦਾ ਕੁੜਤਾ ਪਾਇਆ ਸੀ, 6.25 ਫੁੱਟ ਦੀ ਹਾਈਟ ਹੋਣੀ ਉਹਦੀ, ਤੇ ਦੂਜੇ ਨੇ 5 ਫੁੱਟ 8 ਕੁ ਇੰਚ ਹਾਈਟ ਹੋਣੀ ਤੇ ਉਹਨੇ ਨੀਲੇ ਰੰਗ ਦਾ ਕੁੜਤਾ ਪਾਇਆ ਸੀ।
ਭਾਜੀ ਫੋਨ।
ਪੈਸੇ ਨੀਲੇ ਵਾਲੇ ਨੇ ਕੱਢੇ, ਛੋਟੇ ਵਾਲੇ ਨੇ ਕੱਢੇ।
ਹੂੰ।
ਵੱਡੇ ਵਾਲਾ ਸੀ ਬਾਹਰ ਖੜਾ ਸੀ, ਉਹਨੇ ਵੱਡੀ ਜਿਹੀ ਲੋਹੇ ਦੀ ਕਿਰਪਾਨ ਫੜੀ ਸੀ, ਬਸ ਉਹ ਬਾਹਰ ਖੜਾ ਸੀ, ਉਹਨੇ ਹੀ ਇੱਥੇ ਮਾਰੀ।
ਹਾਂ, ਜਿੱਦਾਂ ਤੁਸੀਂ ਦੱਸਿਆ ਕਿ ਉਹ ਕਹਿ ਰਹੇ ਸੀ ਮੇਰੇ ਕੋਲ ਪਿਸਟਲ ਰਿਵਾਲਵਰ ਵੀ ਹੈਗੀ, ਰਿਵਾਲਵਰ ਤੁਸੀਂ ਦੇਖੀ ਹੈ ਸਰ?
ਨਹੀਂ, ਮੈਂ ਨਹੀਂ ਦੇਖੀ, ਕੱਢੀ ਨਹੀਂ ਉਹਨੇ।
ਹਾਂ, ਅੰਦਾਜ਼ਾ
ਅੱਛਾ, ਉਹਨੇ ਕੱਢੀ ਨਹੀਂ ਹੈਗੀ।
ਕੱਢੀ ਨਹੀਂ ਉਹਨੇ।
45,000 ਰੁਪਈਆ ਸੀ।
ਹਾਂਜੀ, ਜ਼ਿਆਦਾ ਵੀ ਹੋ ਸਕਦਾ।
ਅੱਗੇ ਕਦੀ ਦੇਖਿਆ ਆਂਦੇ?
ਨਹੀਂ, ਅੱਜ ਤੱਕ ਨਹੀਂ ਮੈਂ ਦੇਖੀ।
ਨਹੀਂ, ਇਹ ਡਾਇਰੈਕਟ ਤੁਹਾਡੇ ਇੱਕ ਦੁਕਾਨ ਦੇ ਅੰਦਰ ਆਏ ਸੀਗੇ ਜਾਂ ਫਿਰ ਉਸ ਤੋਂ ਪਹਿਲਾਂ ਵੀ ਇਹਨਾਂ?
ਉਸ ਟਾਈਮ ਰਸ਼ ਨਹੀਂ ਸੀਗਾ ਤੇ ਉਹ ਖਾਲੀ ਸ਼ਾਇਦ ਦੁਕਾਨ ਦੇਖ ਕੇ ਆ ਗਏ ਹੋ।
ਅੱਛਾ।
ਮੈਂ ਨਹੀਂ ਅੱਜ ਤੋਂ ਪਹਿਲੇ ਇਦਾਂ ਦਾ ਬੰਦਾ ਕੋਈ ਦੇਖਿਆ ਮੈਂ।
ਤੁਹਾਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂ ਇੱਥੇ ਹੀ ਮਾਰਿਆ ਇਕੱਲਾ ਉਹਨਾਂ ਨੇ?
ਇੱਥੇ ਹੀ ਮਾਰਿਆ ਤੇ ਮੈਨੂੰ ਤਾਂ ਨਹੀਂ ਮਾਰਿਆ, ਬਟ ਉਹ
ਮੈਂ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ।
ਪੂਰੀ।
ਦੁਕਾਨ 'ਚ ਕਿੰਨੇ ਲੇਬਰ ਸੀ ਉਦੋਂ?
ਇਹੀ ਪੰਜ ਸੱਤ ਸੱਤ ਲੋਕ।
ਤੁਸੀਂ ਇੱਥੇ ਸੀ, ਇੱਥੇ ਬੈਠੇ
ਮੈਂ ਇੱਥੇ ਹੀ ਬੈਠਾ ਸੀ, ਇਸੀ ਸੀਟ ਤੇ ਬੈਠਾ ਸੀ। ਤੇ ਨਾਲ ਉਹ ਬੰਦਾ ਬੈਠਾ ਸੀ ਮੇਰੇ ਨਾਲ।
ਪੁਲਿਸ
ਐਗਜ਼ੈਕਟਲੀ ਕਿੰਨੀ ਕੁ ਅਮਾਉਂਟ ਜਿਹੜੀ ਹੋਏਗੀ ਤੁਹਾਨੂੰ ਲੱਗਦਾ ਹੈ ਅੰਦਾਜ਼ਾ?
ਅੰਦਾਜ਼ਾ?
45,000 ਰੁਪਏ।
2-4 ਦਿਨ ਪਹਿਲਾਂ ਕੋਈ ਗੱਲਬਾਤ ਹੋਈ ਹੋਵੇ ਕਿਸੇ ਨਾਲ ਜਾਂ ਕੋਈ ਗਾਲੀ ਗਲੋਚ ਹੋਈ ਹੋਵੇ ਦੁਕਾਨ ਤੇ?
ਮੇਰੇ ਐਦਾਂ ਕੁਝ ਨਹੀਂ ਹੋਇਆ ਮੇਰਾ, ਅੱਜ ਕੱਲ੍ਹ ਤਾਂ ਕੁਝ ਨਹੀਂ ਹੋਇਆ ਮੇਰਾ। ਬਾਕੀ ਸਾਡੇ ਕੋਲ ਬਹੁਤ ਲੋਕ ਆਉਂਦੇ ਰਹਿੰਦੇ, ਸਾਡਾ ਰਿਟੇਲ ਕਾਊਂਟਰ ਹੈ, ਬਹੁਤ ਲੋਕ ਆਉਂਦੇ ਜਾਂਦੇ ਰਹਿੰਦੇ। ਮੈਂ ਇੱਦਾਂ ਤਾਂ ਨਹੀਂ ਕਹਿ ਸਕਦਾ ਕਿਸੇ ਨੂੰ ਹੁਣ।
Thank you.
ਇੱਕ
ਆ ਜਾ।
ਤੇ ਸੀਸੀਟੀਵੀ ਸ਼ੋ ਹੋ ਰਿਹਾ, ਸੀਸੀਟੀਵੀ ਆਈ?
ਯਾਰ ਰੋਕ
ਮੈਂ ਦੇਖੀ ਨਹੀਂ ਉਹਨੇ।
ਨਹੀਂ, CCTV ਸਾਡੇ ਮੇਰੀ ਨਹੀਂ ਚੱਲ ਰਹੀ।
ਤੇ ਉਹ ਮੋਟਰਸਾਈਕਲ ਕਿਹੜਾ ਸੀ? ਕੋਈ ਮੋਟਰਸਾਈਕਲ ਦਾ ਪਛਾਣ ਹੋਈ ਹੈ?
ਸਪਲੈਂਡਰ ਸੀਗਾ ਸ਼ਾਇਦ, ਸਪਲੈਂਡਰ ਟਾਈਪ ਕੋਈ ਸੀਗਾ, ਮੈਨੂੰ ਐਗਜ਼ੈਕਟਲੀ ਨਹੀਂ ਧਿਆਨ ਦਿੱਤਾ, ਮੈਂ ਨੰਬਰ ਨੋਟ ਕਰ ਲਿਆ ਸੀ।
ਸਰ, ਤੁਹਾਡੇ ਕੈਮਰੇ ਤੇ ਲੱਗੀ ਹੋਈ CCTV, ਉੱਥੇ ਫੁਟੇਜ ਤਾਂ ਆਈ ਜਾਏਗੀ ਨਾ ਉਹਨਾਂ ਦੀ।
ਨਹੀਂ, ਕੈਮਰੇ ਨਹੀਂ ਚੱਲ ਰਹੇ।
ਚੱਲਦੇ ਨਹੀਂ ਗੇ।
ਨਹੀਂ।
ਅੱਜ ਮੈਂ ਜਲੰਧਰ ਦੇ ਇੰਪੀਰੀਅਲ ਮੈਡੀਕੋ, ਜਿਹੜਾ ਕਿ ਕੈਮਿਸਟ ਦੀ ਸ਼ਾਪ ਹੈ, ਜਿਹਦੇ 'ਚ ਕੱਲ ਦੋ ਹਥਿਆਰਧਾਰੀ ਬੰਦਿਆਂ ਨੇ ਆ ਕੇ ਦਾਤ, ਇੱਕ ਗੰਡਾਸੀ, ਉਹਦੇ ਨਾਲ ਇਸ ਦੁਕਾਨ ਨੂੰ ਲੁੱਟਿਆ।
ਰੋਡ।
ਤੇ ਦੁਕਾਨਦਾਰ ਭਰਾਵਾਂ ਨੂੰ ਮੈਂ ਮਿਲਣ ਵਾਸਤੇ ਆਇਆ ਤਾਂ ਇੱਕ ਬੜੀ ਮਾੜੀ ਘਟਨਾ ਹੋਈ ਹੈ ਕਿ ਦੁਕਾਨ ਤੇ ਇੱਥੇ ਆ ਕੇ ਦੋ ਬੰਦਿਆਂ ਨੇ ਅਸਲੇ ਦੇ ਨਾਲ ਇਹਨਾਂ ਦੀ ਦੁਕਾਨ 50,000 ਰੁਪਇਆ ਲੁੱਟ ਕੇ ਲੈ ਗਏ ਹੈ। ਤਾਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਲੰਧਰ ਦੇ ਵਿੱਚ ਆਮ ਹੋ ਗਈਆਂ ਤੇ ਆ ਜਿਹੜਾ ਬਾਈ ਇਲੈਕਸ਼ਨ Aam Aadmi Party ਜਿੱਤ ਗਈ ਹੈ, ਉਹਦੇ ਕਰਕੇ ਇਹਨਾਂ ਦੇ ਹੌਸਲੇ ਹੋਰ ਵੀ ਵੱਧ ਗਏ ਹੈ ਜਿਹੜੇ ਇੱਦਾਂ ਦੀਆਂ ਵਾਰਦਾਤਾਂ ਕਰਦੇ ਆ। ਲੇਕਿਨ ਫਿਰ ਵੀ ਮੈਂ ਜਲੰਧਰ ਦੇ ਸਾਰੇ ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ ਅਪੀਲ ਕਰਦਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ। ਆਪਾਂ ਇਹਨਾਂ ਦੇ ਨਾਲ ਲੜਨਾ ਹੈ। ਇਹਨਾਂ ਤੋਂ ਤੁਸੀਂ ਨਹੀਂ ਲੜਨਾ, ਅਸੀਂ ਲੜਨਾ। ਤੁਹਾਡੀ ਲੜਾਈ ਸਾਡੀ ਜ਼ਿੰਮੇਵਾਰੀ ਹੈ, ਅਸੀਂ ਲੜਾਂਗੇ, ਅਸੀਂ ਮੂਹਰੇ ਹੋਣਾ। ਇਸੇ ਕਰਕੇ ਅੱਜ ਮੈਂ ਦੁਕਾਨ ਤੇ ਆਇਆ, ਹਾਲਾਂਕਿ ਮੈਂ ਦਿੱਲੀ ਸੀ, ਸੈਸ਼ਨ ਚੱਲਦਾ ਸੀ। ਮੈਂ ਸਪੈਸ਼ਲੀ ਅੱਜ ਇਹਨਾਂ ਨੂੰ ਮਿਲਣ ਵਾਸਤੇ ਆਇਆ ਕਿ ਸਾਡੀ ਦੁਕਾਨ ਲੁੱਟੀ ਗਈ ਹੈ ਤੇ ਮੈਨੂੰ ਪਹੁੰਚਣਾ ਚਾਹੀਦਾ। ਸੋ ਮੈਂ ਤੁਹਾਨੂੰ ਅਪੀਲ ਕਰਦਾ ਕਿ ਲੜਾਂਗੇ ਅਸੀਂ, ਪਰ ਫਿਰ ਵੀ ਤੁਸੀਂ ਆਪਣੇ ਗੱਲਿਆਂ ਦੀ ਇੰਸ਼ੋਰੈਂਸ ਕਰਾਓ, ਆਪਣੀ ਦੁਕਾਨ ਦੀ, ਆਪਣੇ EMPLOYEES ਦੀ, ਆਪਣਾ ਜਿਹੜਾ ਕੈਸ਼ ਬੈਂਕ ਤੱਕ ਜਾਂਦਾ ਉਹਦੀ ਇੰਸ਼ੋਰੈਂਸ ਕਰਾਓ। ਮੇਰਾ ਪੈਟਰੋਲ ਪੰਪ ਹੁੰਦਾ ਸੀ, 94 'ਚ ਲੁੱਟਿਆ ਗਿਆ ਸੀ, ਉਦੋਂ 37,000 ਰੁਪਏ ਲੁੱਟੇ ਸੀ। ਤਾਂ ਸਾਨੂੰ ਇੰਸ਼ੋਰੈਂਸ ਤੋਂ 37,000 ਦੇ 37,000 ਮਿਲ ਗਏ ਸੀ। ਹਾਲਾਂਕਿ ਮੇਰਾ ਉਹਨਾਂ ਨਾਲ ਝਗੜਾ ਵੀ ਹੋਇਆ ਸੀ ਜਿਹੜੇ ਲੁੱਟਣ ਆਏ, ਮੈਂ ਆਪ ਪੈਟਰੋਲ ਪੰਪ ਤੇ ਹਾਜ਼ਰ ਸੀ। ਸੋ ਇਸੇ ਤਰ੍ਹਾਂ ਇਹਨਾਂ ਦੇ ਕੱਲ੍ਹ 50,000 ਰੁਪਏ ਲੁੱਟੇ ਗਏ ਹੈ। ਇੱਕ ਦਿਨ ਪਹਿਲਾਂ ਇੱਕ ਦੁਕਾਨ ਰੈਸਟੋਰੈਂਟ ਤੇ ਪੈਸੇ ਲੁੱਟ ਕੇ ਲੈ ਗਏ। ਆਮ ਹੋ ਗਿਆ ਇਹ। ਸਰਕਾਰ ਤੋਂ ਸਾਨੂੰ ਕੋਈ ਜ਼ਿਆਦਾ ਉਮੀਦ ਨਹੀਂ ਹੈ, ਲੇਕਿਨ ਮੈਂ ਫਿਰ ਵੀ ਇੱਥੇ ਦੇ ਪੁਲਿਸ ਕਮਿਸ਼ਨਰ ਨੂੰ ਕਾਲ ਕੀਤੀ ਹੈ। ਉਹਨਾਂ ਨੇ ਮੈਨੂੰ ਦੱਸਿਆ ਕਿ ਬੰਦੇ ਆਇਡੈਂਟੀਫਾਈਡ ਹੋ ਗਏ ਹੈ ਤੇ ਬੜੀ ਛੇਤੀ ਫੜੇ ਜਾਣਗੇ। ਸੋ ਮੈਂ ਸਾਰੇ ਜਲੰਧਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਅਸੀਂ ਤੁਹਾਡੇ ਨਾਲ ਇੱਥੇ ਨਾਲ ਲੜਾਈ ਦੇ ਵਿੱਚ ਹੈਗੇ ਹਾਂ। ਇੱਕ ਕਿਸਮ ਦਾ ਲੜਾਈ ਵਾਲਾ ਇੱਥੇ ਮਾਹੌਲ ਬਣਿਆ ਹੋਇਆ। ਸਾਨੂੰ ਮੂਹਰੇ ਹੋ ਕੇ ਜਿਹੜੇ ਕਿ ਅਸੀਂ ਜਿਨ੍ਹਾਂ ਨੇ ਸਾਨੂੰ ਤੁਸੀਂ ਵੋਟਾਂ ਪਾਈਆਂ ਤੇ ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਮੂਹਰੇ ਹੋ ਕੇ ਇਹਨਾਂ ਬੰਦਿਆਂ ਦਾ ਮੁਕਾਬਲਾ ਕਰੀਏ ਤੇ ਅਸੀਂ ਕਰਾਂਗੇ ਤੇ ਅਸੀਂ ਤੁਹਾਡੇ ਨਾਲ ਹੈ। ਘਬਰਾਉਣ ਦੀ ਕੋਈ ਲੋੜ ਨਹੀਂ, ਲੇਕਿਨ ਤੁਹਾਡੀ ਦੁਕਾਨ ਤੇ ਕੋਈ ਆਵੇ, ਜ਼ਿਆਦਾ ਆਪਾਂ ਨੂੰ ਲੜਾਈ ਕਰਨ ਦੀ ਲੋੜ ਨਹੀਂ, ਲੇਕਿਨ ਉਸ ਬੰਦੇ ਦਾ ਜੇ ਕਿਸੇ ਨੂੰ ਵੀ ਅਸਲੇ ਦੀ ਲੋੜ ਹੈ ਦੁਕਾਨਦਾਰ ਨੂੰ, ਤਾਂ ਉਹ ਮੈਨੂੰ ਦੱਸੇ ਜਾਂ ਐਸਐਸਪੀ ਕੋਲ ਜਾਵੇ ਕਿ ਜੀ ਸਾਨੂੰ ਖਤਰਾ, ਸਾਡੇ ਪਾਸ ਕੈਸ਼ ਹੁੰਦਾ, ਸਾਨੂੰ ਅਸਲੇ ਦਾ ਲਾਇਸੈਂਸ ਦਿੱਤਾ ਜਾਵੇ। ਉਹਨੂੰ ਅਸੀਂ ਅਸਲੇ ਦਾ ਲਾਇਸੈਂਸ ਲੈ ਕੇ ਦੇਵਾਂਗੇ। ਇਸ ਜਿਹੜੇ ਇਹ ਗੁੰਡਾ ਅਨਸਰ ਹੈ, ਜ਼ਿਆਦਾ ਇਹ ਨਸ਼ਿਆਂ ਕਰਕੇ ਹੈ। ਜਿਹੜੇ ਨੌਜਵਾਨ ਨਸ਼ਿਆਂ ਵਿੱਚ ਪੈ ਗਿਆ, ਉਹਨੂੰ ਜਦ ਨਸ਼ੇ ਦੀ ਤੋੜ ਲੱਗਦੀ, ਪੈਸੇ ਨਹੀਂ ਹੁੰਦੇ, ਤਾਂ ਉਹ ਇਸ ਤਰ੍ਹਾਂ ਦਾ ਕੰਮ ਕਰਨਾ ਚਾਹੁੰਦਾ। ਪਰ ਇਹ ਜਿਹੜੇ ਬੰਦੇ ਇੱਥੇ ਆ ਕੇ ਗਏ ਹੈ, ਇਹ ਕ੍ਰਿਮੀਨਲ ਬੰਦੇ ਹੈ। ਇਹ ਪਹਿਲਾਂ ਵੀ ਦੋ ਤਿੰਨ ਕੇਸ ਇਹਨਾਂ ਦੇ ਦਰਜ ਹੈ, ਜੇਲ੍ਹ ਚੋਂ ਕੁਝ ਦਿਨ ਪਹਿਲਾਂ ਛੱਡ ਕੇ ਛੁੱਟ ਕੇ ਆਏ ਹੈ ਤੇ ਉਹਨਾਂ ਦੀ ਸ਼ਨਾਖਤ ਹੋ ਗਈ, ਉਹ ਫੜੇ ਜਾਣਗੇ। ਬਹੁਤ ਧੰਨਵਾਦ।